ਪਾਣੀ ਦੀਆਂ ਛੱਲਾਂ ਹੋਵਣ, ਤੂੰ ਹੋਵੇਂ ਮੈਂ ਹੋਵਾਂ, ਪਿਆਰ ਦੀਆਂ ਗੱਲਾਂ ਹੋਵਣ, ਤੂੰ ਹੋਵੇਂ ਮੈਂ ਹੋਵਾਂ। ਇਹ ਨੇ ਪਾਣੀ ਦੀਆਂ ਛੱਲਾਂ, ਜਿਹੜੀਆਂ ਬਹੁਤ ਹੀ ਪਿਆਰੀਆਂ ਲੱਗ ਰਹੀਆਂ ਨੇ ਸਾਨੂੰ। ਲਓ ਜੀ, ਇਹ ਨਹਿਰ ਦਾ ਨਜ਼ਾਰਾ ਵਾ। ਅਸੀਂ ਆਏ ਹਾਂ maalowal। ਇੱਥੇ ਬੱਚਿਆਂ ਦੇ ਪੇਪਰ ਸੀ ਸਾਡਿਆਂ ਦੇ, ਬਾਰ੍ਹਵੀਂ ਕਲਾਸ ਦੇ, ਤੇ ਉਹ ਕਹਿੰਦੇ ਵੀ ਅੰਦਰ ਨਹੀਂ ਕਿਸੇ ਨੇ ਖਲੋਣਾ, ਕਿਉਂਕਿ ਡਰ ਹੁੰਦਾ ਨਾ ਫਲੈਂਗ ਆ ਜਾ, ਅਗਲੇ ਸੋਚਣ ਵੀ ਸ਼ਾਇਦ ਪਰਚੀਆਂ ਪਾ ਰਹੇ ਹਨ। ਤੇ ਬੈਠੇ ਤਾਂ ਅਸੀਂ ਆਪਣੀ ਗੱਡੀ 'ਚ ਸਾਂ, ਫਿਰ ਮੈਂ ਬਾਹਰ ਆ ਗਿਆ ਤੇ ਬਾਹਰ ਇੱਥੇ ਨਹਿਰ ਦੇ ਦੁਆਲੇ ਤੇ ਨਜ਼ਾਰਾ ਹੀ ਵੱਖਰਾ, ਤੇ ਪਾਣੀ ਜਾ ਰਿਹਾ ਨਹਿਰ 'ਚ, ਤੇ ਇਧਰਲੇ ਬੰਨੇ ਨਵੀਂ ਸੜਕ ਬਣ ਰਹੀ ਆ, ਤੇ ਉਧਰ ਆਲੂ ਚੁੱਕ ਚੁੱਕ ਕੇ ਤੇ ਉਹ ਪਾ ਰਹੇ ਬੋਰੀਆਂ 'ਚ, ਸਾਫ਼ ਕਰ ਰਹੇ ਆਲੂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੇਖੋ ਨਜ਼ਾਰਾ, ਜਦੋਂ ਅਸੀਂ ਇਹੋ ਜਿਹੀਆਂ ਜਗ੍ਹਾ ਤੇ ਆ ਜਾਂਦੇ ਹਾਂ ਨਾ, ਤੇ ਜੀ ਕਰਦਾ ਕਿ ਇੱਥੋਂ ਦੇ ਹੋ ਜਾਈਏ। ਕਿਉਂ? ਕਿਉਂਕਿ ਇਹ ਇਹ ਆਨੰਦ ਹੀ ਵੱਖਰਾ ਹੁੰਦਾ ਇੱਥੋਂ ਦਾ, ਇਹੋ ਜਿਹੀਆਂ ਥਾਵਾਂ ਦਾ। ਜਿੱਦਾਂ ਹੁਣ ਇੱਧਰ ਪਾਣੀ ਚੱਲ ਰਿਹਾ, ਇੱਧਰਲੇ ਬੰਨੇ ਬਿਲਕੁਲ ਚਾਰ ਚੁਫੇਰੇ ਬਹੁਤ ਜ਼ਿਆਦਾ ਰੁੱਖ ਨੇ, ਫਿਰ ਜੀ ਕਰ ਹੁੰਦਾ ਕਿ ਵੀਡੀਓ ਬਣਾਈਏ ਇਹੋ ਜਿਹੀ ਥਾਂ ਤੇ। ਲਾਗੇ ਲਾਗੇ ਪਾਣੀ ਚੱਲਣ ਦਿਆ, ਪੌਣ ਗੁਰੂ ਪਾਣੀ ਪਿਤਾ, ਪੌਣ ਵੀ ਚੱਲ ਰਹੀ ਤੇ ਪਾਣੀ ਵੀ ਚੱਲ ਰਿਹਾ। ਤੇ ਦੂਰ ਦੂਰ ਤੁਸੀਂ ਦੇਖ ਰਹੇ ਹੋ, ਕੁਝ ਨਜ਼ਰ ਨਹੀਂ ਤੁਹਾਨੂੰ ਆਉਣਾ। ਇੱਧਰਲੇ ਬੰਨੇ ਸਿਰਫ ਸਕੂਲ ਹੈ ਲਾਗੇ ਦੇ, ਤੇ ਜਿਹੜਾ ਪਿੰਡ ਹੈ ਕਾਫੀ ਥੋੜ੍ਹਾ ਅੱਗੇ ਆ, ਮਤਲਬ ਵੀ ਕਿਲੋ ਅੱਧਾ ਪੌਣਾ ਕਿਲੋਮੀਟਰ ਅੱਗੇ ਹੋਊਗਾ। ਤੇ ਮਤਲਬ ਕਹਿੰਦਾ ਵੀ ਇਹ ਇਸ ਦੇ ਲਾਗੇ ਬੰਨੇ ਕੁਝ ਨਹੀਂ ਹੈਗਾ, ਰੌਲਾ ਰੱਪਾ ਨਹੀਂ ਹੈਗਾ, ਸਿਰਫ ਉਹ ਪਾਣੀ ਡਿੱਗ ਰਿਹਾ ਉੱਥੋਂ, ਉਹਦੀ ਆਵਾਜ਼ ਆ ਰਹੀ ਇੱਥੋਂ ਤੱਕ, ਤੇ ਜਾਂ ਫਿਰ ਜਿਹੜੇ ਪੰਛੀ ਚੀਕ ਚਿਹਾੜਾ ਕਰ ਰਹੇ ਨੇ, ਪੰਛੀਆਂ ਦੀ ਆਵਾਜ਼ ਆ ਰਹੀ ਹੈ। ਤੇ ਇਹੋ ਜਿਹੀ ਜਗ੍ਹਾ ਕਿੱਥੇ ਮਿਲ ਜਾਣੀ ਸਾਨੂੰ। ਮੈਂ ਨਾ ਥੱਲੇ ਉਤਰਨ ਨੂੰ ਜੀ ਤੇ ਮੇਰਾ ਕਰਦਾ ਸੀ, ਤੇ ਮੈਂ ਕਿਹਾ ਇਹ ਨਾ ਹੋਵੇ ਵੀ ਹਾਸੇ ਦਾ ਮੜਾਸਾ ਹੋ ਜਾਏ ਤੇ ਥੱਲੇ ਜਾ ਪਈਏ ਆਪਾਂ ਨਾ, ਤਾਂ ਕਰਕੇ ਮੈਂ ਥੱਲੇ ਨਹੀਂ ਜਾ ਰਿਹਾ। ਆਹ ਸਕੂਲ ਜੇ ਲਾਗੇ।
ਆਹ ਸਕੂਲ ਦੀ ਬਿਲਡਿੰਗ ਆ। ਉਹ ਪਰਲੇ ਬੰਨੇ ਬੱਚੇ ਨਜ਼ਰ ਆ ਰਹੇ ਤੁਹਾਨੂੰ ਬੈਠੇ। ਇਹ ਸਕੂਲ ਆ ਜਿਹੜੇ ਸਕੂਲ 'ਚ ਬੱਚੇ ਸਾਡੇ ਪੇਪਰ ਦੇਣ ਆਏ ਆ। ਮੇਰੇ ਨਾ ਇੱਕ ਪ੍ਰੋਬਲਮ ਹੈ ਕਿ ਜਦੋਂ ਵੀਡੀਓ ਬਣਾਈ ਦੀ ਨਾ, ਵੀਡੀਓ ਹਿਲਦੀ ਬੜੀ ਆ। ਤੁਸੀਂ ਦੇਖ ਰਹੇ ਹੋਗੇ। ਇਹਦੇ ਬਾਰੇ ਨਹੀਂ ਪਤਾ ਵੀ ਇਹਨੂੰ ਕਿੱਦਾਂ ਸੈਟਿੰਗ ਕਰੀਏ ਇਹਦੀ। ਕੋਈ ਇਹਦੇ ਵਿੱਚ ਫੰਕਸ਼ਨ ਹੁੰਦਾ ਜਿਹੜੀ ਮਤਲਬ ਵੀ ਇਸ ਤਰ੍ਹਾਂ ਹਿਲਦੀ ਨਜ਼ਰ ਨਾ ਆਵੇ। ਜੇ ਕਿਸੇ ਨੂੰ ਪਤਾ ਹੋਵੇ ਤਾਂ ਜ਼ਰੂਰ ਦੱਸਿਓ। ਲਓ ਜੀ, ਆਪਾਂ ਆ ਗਏ ਨਹਿਰ ਦੇ ਵਿੱਚ। ਇੱਥੇ ਧੋੜਾ ਜਿਹਾ ਬਣਿਆ ਸੀ ਮਿੱਟੀ ਦਾ, ਉਹਦੇ ਉੱਤੇ ਚੜ੍ਹੇ ਆ, ਕਿਉਂਕਿ ਪੁਲ ਬਣ ਰਿਹਾ ਨਾ ਇੱਥੇ, ਉਹਦੇ ਕਰਕੇ ਮਿੱਟੀ ਦੇ ਧੋੜੇ ਜਿਹੇ ਬਣੇ। ਤੇ ਵਿੱਚ ਵੜ ਕੇ ਆ ਵੇਖੋ ਪਾਣੀ ਵੇਖ ਕੇ ਹੀ ਕਿੱਡਾ ਵਧੀਆ ਲੱਗਦਾ, ਬੜਾ ਆਨੰਦਮਈ ਜਿਹਾ ਇਹ ਇਹ ਸਿਸਟਮ ਲੱਗਦਾ ਏ। ਇਹ ਜਿਹੜੀ ਦੇਖਿਆ ਬੜੀ ਆਨੰਦਮਈ ਲੱਗਦੀ ਹੈ। ਵੇਖੋ ਪਾਣੀ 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 ਪਾਣੀ। ਇੱਥੇ ਪੁਲ ਬਣ ਰਿਹਾ ਜੀ ਨਵਾਂ। ਦੇਖੋ ਜੀ ਪਾਣੀ, ਕਿੰਨਾ ਗੰਦ ਲੋਕਾਂ ਨੇ ਪਾਇਆ ਪਾਣੀ 'ਚ। ਆ ਸ਼ਿਵਲਿੰਗ ਤੇ ਨਹੀਂ ਕਿਤੇ ਲੱਗਦਾ, ਤਾਂ ਸ਼ਿਵਲਿੰਗ ਹੀ ਆ। ਸ਼ਿਵਲਿੰਗ, ਆਹ ਸ਼ਿਵਲਿੰਗ ਹੀ ਆ ਭਰਾਵਾ, ਇਹ ਸ਼ਿਵਲਿੰਗ ਹੀ ਆ, ਸ਼ਿਵਲਿੰਗ। ਸ਼ਿਵਲਿੰਗ ਸ਼ਿਵਲਿੰਗ। ਪਹਾੜੀ ਇਲਾਕੇ ਦੇ ਵਿੱਚ ਜਿੱਦਾਂ ਝਰਨੇ ਹੁੰਦੇ ਨਾ, ਝਰਨੇ, ਇੱਥੇ ਝਰਨੇ ਵਾਲੀ ਫੀਲਿੰਗ ਆ ਰਹੀ ਹੈ। ਤੁਹਾਨੂੰ ਵੀ ਆ ਰਹੀ ਹੋਊਗੀ ਕਿ ਜਿੱਦਾਂ ਝਰਨਾ ਡਿੱਗ ਰਿਹਾ ਤੇ ਝਰਨੇ ਦੇ ਥੱਲੇ ਖਲੋਤੇ ਆਪਾਂ। ਸਮੁੰਦਰ ਵੇਖੋ ਜੀ, ਸਾਡੇ ਮਗਰ ਚੱਲ ਰਿਹਾ ਸਮੁੰਦਰ। ਉਹ ਵੇਖੋ ਸ਼ਿਵਲਿੰਗ, ਤੁਹਾਨੂੰ ਵਿਖਾਇਆ ਕਿ ਵੀ ਇੱਥੇ ਤੁਰਿਆ ਫਿਰਦਾ, ਇਹਦਾ ਵੀ ਜਾਣ ਨੂੰ ਜੀ ਨਹੀਂ ਕਰਦਾ। ਆਹ ਵੇਖੋ। ਇਹ ਜਗਣ ਵਾਲਾ ਸ਼ਿਵਲਿੰਗ ਆ, ਥੱਲੇ ਸੈੱਲ ਵੀ ਹੈਗੇ ਜੀ। ਇਹ ਜਿਹੜਾ ਮਾਲੋਵਾਲ ਪਿੰਡ ਹੈ, ਜਦੋਂ ਆਪਾਂ ਜੰਡਿਆਲਾ ਗੁਰੂ ਤੋਂ ਗਹਿਰੀ ਮੰਡੀ ਜਾਂਦੇ ਹਾਂ, ਗਹਿਰੀ ਮੰਡੀ ਤੋਂ ਅੱਗੇ ਜਾਂਦੇ ਹਾਂ ਆਪਾਂ ਦਸ਼ਮੇਸ਼ ਨਗਰ, ਅਤੇ ਦਸ਼ਮੇਸ਼ ਨਗਰ ਤੋਂ ਇੱਕ ਰਸਤਾ ਨਿਕਲਦਾ ਏ ਇਹ ਮਾਲੋਵਾਲ ਪਿੰਡ ਨੂੰ। ਕਿੰਨਾ ਤੇਜ਼ ਹੈ ਪਾਣੀ ਇੱਥੇ।
ਇੱਥੋਂ ਐਂ ਲੱਗਦਾ ਕਿ ਜਿੱਦਾਂ ਪਾਣੀ ਦੇ ਵਿੱਚ ਖਲੋਤੇ ਹੁੰਦੇ ਆਪਾਂ। ਵੈਸੇ ਖਲੋਤੇ ਦੇ ਵਿੱਚ ਹੀ ਆ, ਪਰ ਧੂੜੇ ਦੇ ਖਲੋਤੇ ਆ। ਠੀਕ ਆ ਦੋਸਤੋ, ਮਿਲਦੇ ਆ ਅਗਲੇ ਕਿਸੇ ਵਲੌਗ ਵਿੱਚ। ਤੇ ਆਹ ਜਿਹੜੀ ਯਾਤਰਾ ਤੁਹਾਨੂੰ ਅੱਜ ਕਰਾਈ ਪਾਣੀ ਦੀ, ਇਹਦੇ ਬਾਰੇ ਜ਼ਰੂਰ ਦੱਸਿਓ ਵੀ ਕਿਵੇਂ ਦੀ ਲੱਗੀ, ਕਿਵੇਂ ਦਾ ਲੱਗਿਆ ਪਾਣੀ। ਠੀਕ ਹੈ ਜੀ, ਮਿਲਦੇ ਹਾਂ ਜੀ ਅਗਲੇ ਵਲੌਗ 'ਚ।